ਮੌਸਮ ਚੇਂਜ ਹੋਣ ਡਿਆ ਵਾ ਤੇ ਸਾਰੇ ਬਿਮਾਰ ਪਏ ਆ ਤੇ ਗਲਾ ਆਪਣਾ ਵੀ ਖਰਾਬ ਹੋ ਗਿਆ ਵਾ ਤੇ ਮੈਂ ਉਹੀ ਦਵਾਈ ਪੀਣ ਵਾਸਤੇ ਆਇਆ ਭਾਈ।
ਚੱਲੀ ਆ।
ਬਾਹਰ ਨੂੰ ਚੱਲਿਆ ਵਾਂ।
ਮੰਮੀ ਕਹਿੰਦੇ ਚੱਲ ਮੈਂ ਵੀ ਝਾੜੂ ਫੇਰ ਦਿੰਨੀ। ਹਾਂ, ਦੀਪ ਨੂੰ ਸੱਦਿਆ ਝਾੜੂ ਲਾਉਣ ਵਾਸਤੇ, ਪਹਿਲਾਂ ਮੈਂ ਲਾਉਣ ਡਈ ਸੀ।
ਇਹਨੂੰ ਪੈ ਗਈ ਸਵੇਰੇ ਸਵੇਰੇ ਦੀ ਬਾਹਰ ਦੀ ਓਏ।
ਕਿੱਥੇ ਜਾਣਾ ਹਰਗੁਣ? ਹਰਗੁਣ, ਕਿੱਥੇ ਚੱਲੀ ਆ? ਇੱਧਰ ਕਿੱਥੇ ਚੱਲੀ ਆ?
ਬਾਹਰ ਚੱਲਿਆ ਮੈਂ, ਬਾਹਰ ਚੱਲਿਆ ਮੈਂ, ਕਿੱਦਾਂ ਕਰਦੀ। ਡੈਡੀ ਜੀ, ਮੈਂ ਡੈਡੀ ਜੀ ਇੱਕ ਦੋ ਜਾਣਿਆਂ ਦੇ ਕਮੈਂਟ ਆਏ ਤੇ ਕਹਿੰਦੇ ਆ ਵੀ ਜਿਹੜਾ ਲਸਣ ਤੁਸੀਂ ਰੱਖਿਆ ਵਾ ਨਾ ਤੇ ਇਹਨੂੰ ਇਹਨੂੰ ਬਲਬ ਦੀ ਰੋਸ਼ਨੀ ਦੇ ਹੇਠਾਂ ਨਹੀਂ ਰੱਖਣਾ ਵੀ, ਇਹ ਖਰਾਬ ਹੋ ਜਾਣਾ ਵਾ।
ਚੱਲ ਆ ਜਾ, ਨਹੀਂ ਜਾਣਾ।
ਕਹਿੰਦੇ ਉਹ ਕਹਿੰਦੇ ਅਸੀਂ ਵੀ ਰੱਖਦੇ ਆ, ਕਹਿੰਦੇ ਇਹਨੂੰ ਰੱਖੋ ਤੁਸੀਂ ਹਨੇਰੇ ਦੇ ਵਿੱਚ। ਹਾਂ, ਉਹ ਕਮਰੇ ਵਿੱਚ ਜਿੱਥੇ ਬਲਬ ਨਾ ਜਗੇ ਰਾਤ ਨੂੰ। ਹਾਂ, ਦਿਨੇ ਤੇ ਚਲੋ ਲੋ ਦੀ ਕੋਈ ਗੱਲ ਨਹੀਂ, ਦਿਨ ਦੀ ਲੋ ਦੀ ਨਹੀਂ ਕੋਈ ਗੱਲ, ਬਲਬ ਦੀ ਰੋਸ਼ਨੀ ਦੀ ਕਹਿੰਦੇ ਮਾੜੀ ਆ। ਹਾਂ ਚਲੋ ਇਹ ਚੀਜ਼ ਮੰਨ ਲੈਨੇ ਬਈ ਤੁਹਾਡੀ।
ਚੱਲੀ ਆ।
ਬਾਹਰ ਨੂੰ ਚੱਲਿਆ ਵਾਂ। ਕਿੱਥੇ ਚੱਲਿਆ? ਕਿੱਥੇ ਚੱਲਿਆ? ਹੱਸਦੀ ਜਾ, ਚੱਲ ਜਾ, ਬਾਏ ਬਾਏ। ਅੱਜ ਮੌਸਮ ਚੰਗਾ ਆ ਇਹਦੇ ਆ ਵੀ ਇਹੋ ਜਿਹਾ ਮੌਸਮ ਹੈ ਫੇਰ ਤੇ ਘੁਮਾਉਣ ਦੀ ਕੋਈ ਗੱਲ ਨਹੀਂ। ਜਦੋਂ ਹੁੰਦੀ ਗਰਮੀ ਉਦੋਂ ਤੇ ਮਗਰਲੇ ਬੰਦੇ ਦਾ ਨਹਾਉਣ ਹੋ ਜਾਂਦਾ, ਇਹ ਤੇ ਬੈਠੀ ਹੁੰਦੀ ਉਹਦੇ ਵਿੱਚ।
ਬਾਰਿਸ਼ ਆਈ, ਗੱਡੀ ਕਿੰਨੀ ਗੰਦੀ।
ਬਾਰਿਸ਼ ਫੇਰ ਆ ਗਈ ਵੇਲਾ, ਲਗਾਤਾਰ ਲਗਾਤਾਰ ਬਾਰਿਸ਼ ਆਉਣ ਡਈ ਆ।
ਨਹੀਂ ਸੱਚ, ਕੱਲ ਦੀਆਂ ਛਿੱਟਾਂ ਜਿਹੀਆਂ ਪਈਆਂ।
ਵੇਖੋ ਫੇਰ ਗੱਡੀ ਦਾ ਕੀ ਹਾਲ ਜੇ। ਲੈ ਅਸੀਂ ਧੋਇਆ ਨਹੀਂ ਕਰਨੀ ਗੱਡੀ, ਬਸ ਸਾਡੀ ਗੱਡੀ ਨਜ਼ਰ ਲੱਗ ਜਾਂਦੀ ਯਾਰ। ਕਹਿੰਦੇ ਕਹਿੰਦੀ ਇੱਧਰ ਰੰਗ ਕਾਲਾ ਕਰਦੀ ਗੱਡੀ ਦੇ ਤੇ ਚੰਡੀਗੜ੍ਹ ਪੁਲਿਸ ਵਾਲਿਆਂ ਨੇ ਆਖਣਾ ਗੱਡੀ ਫਿਰ ਦੇ ਜੋ ਜੇ ਉਧਰ ਨੂੰ ਕਿਤੇ ਗਏ, ਦਿੱਲੀ ਗਏ, ਕਿਉਂਕਿ ਆਪਣਾ ਕੋਈ ਸਟਿੱਕਰ ਨਹੀਂ ਲਾ ਸਕਦੇ ਆਪਾਂ, ਸਟਿੱਕਰ ਵਗੈਰਾ ਕੋਈ ਨਹੀਂ ਲਾ ਸਕਦਾ।
ਹਾਂ।
ਬਾਕੀ ਪਤਾ ਨਹੀਂ ਕੋਈ, ਮੈਨੂੰ ਤੇ ਮਨਿੰਦਰ ਭਾਜੀ ਹੁਣ ਕਹਿੰਦੇ ਗੱਡੀ ਉੱਤੇ ਕੋਈ ਸਟਿੱਕਰ ਨਹੀਂ ਲਾ ਸਕਦਾ, ਇਹਨਾਂ ਦੇ ਚੰਡੀਗੜ੍ਹ ਵਗੈਰਾ ਇੱਥੇ ਚਲਾਨ ਹੋ ਸਕਦਾ, ਕੋਈ ਕੈਮਰੇ ਲੱਗੇ ਹੁੰਦੇ ਨਾ। ਇਹਨੂੰ ਸ਼ੈਤਾਨ ਨੂੰ ਮੇਰੇ ਕੋਲ ਛੱਡ ਗਈ ਹੈ ਮੰਮੀ ਇਹਦੀ ਤੇ ਉਧਰੋਂ ਮੇਰੀ ਮਾਤਾ ਦੋਨੋਂ ਦਵਾਈ ਲੈਣ ਗਈਆਂ ਨੇ। ਸੰਦੀਪ ਤੇ ਮੰਮੀ ਗਏ ਦਵਾਈ ਲੈਣ ਡੈਡੀ ਜੀ ਦੇ ਨਾਲ ਤੇ ਇਹਨੂੰ ਮੇਰੇ ਕੋਲ ਛੱਡ ਗਈ ਤੇ ਇਹਨੇ ਹੱਥ ਚੁੱਕੀ ਆ ਬਹੁਤ ਜ਼ਿਆਦਾ। ਟੀਵੀ ਮੈਂ ਲਾਉਂਦਾ ਇਹ ਬੰਦ ਕਰ ਦਿੰਦੀ ਹੈ, ਰਿਮੋਟ ਫੜਿਆ ਹੋਵੇ, ਰਿਮੋਟ ਨਾ ਫੜਿਆ ਹੋਵੇ। ਲੈ ਲੈ ਵੀ ਆ ਗਈ ਦਵਾਈ ਲੈ ਕੇ। ਉਦਾਂ ਉਹਨੇ ਤੰਗ ਨਹੀਂ ਕੀਤਾ ਵਿਚਾਰੀ ਨੇ। ਬੰਦ ਕਰ ਦੇ ਇਹਨੂੰ, ਹਰਗੁਣ ਤਾਂ ਹੈ ਨਹੀਂ ਇੱਥੇ।
ਹਾਂ, ਇਹਨਾਂ ਨੇ ਹੋਣੇ ਕੋਈ ਠੀਕ।
ਅੱਛਾ ਅੱਛਾ,
ਆਹ ਤਾਕਤ ਵਾਲੀ ਲੱਗਦੀ ਮੈਨੂੰ ਤਾਂ।
ਬੱਲੇ ਬੱਲੇ, ਕਿੱਡਾ ਤਗੜਾ ਪੱਤਾ ਈ। ਇਹ ਕਿਹਦੀ ਦਵਾਈ?
ਲੀਵਰ।
ਤੇ ਤੇਰੀ ਇੰਜੈਕਸ਼ਨ ਲੱਗਣਾ ਸੀ ਤੈਨੂੰ ਕੱਲਾ?
ਮੇਰੀ ਤੇ ਹਾਂ।
ਅੱਛਾ ਅੱਛਾ, ਲੱਗ ਗਿਆ, ਚੱਲ ਸਹੀ ਹੈ।
ਕੀ ਕਹਿੰਦਾ ਪਊ ਫਰਕ? ਉਹ ਤਾਂ ਕਹਿੰਦੇ ਟੈਸਟ ਕਰਾਉਣਾ ਵਾ ਆਪਣਾ,
ਟੈਸਟ ਅੱਗੇ ਇੱਕ ਦਿਨ ਕਰਾਇਆ ਤੇ ਆਇਆ।
ਤੇ ਅੱਜ ਵੀ ਕਹਿੰਦੇ ਕਰਾਉਣਾ।
ਪਤਾ ਨੀ ਹੁਣ ਕਰਾਇਆ
ਅੱਛਾ ਚੱਲ ਕੋਈ ਨਹੀਂ।
ਉਦੋਂ ਕਰਾਇਆ। ਲੀਵਰ ਤੇ ਸੋਜ ਆਈ ਅੰਦਰ ਲੀਵਰ, ਮੁੜ ਕੇ ਕਹਿੰਦੇ ਵੀ ਪਰਹੇਜ਼ ਕਰੋ, ਲੀਵਰ ਜਿਹੜਾ ਘਟਾਉਣਾ ਪੈਂਦਾ।
ਹੂੰ ਮੈਂ ਦੇਖਣ ਡਿਆ ਤੇਰੇ ਵੱਲ, ਤੂੰ ਕੀ ਕਰਨ ਡਈ? ਹਾਂਜੀ, ਮੈਂ ਚੱਲਿਆ ਵਾਂ ਕਿਰਨ ਦੀਦੀ ਹੁਣਾਂ ਵੱਲ ਨਵੇਂ ਘਰੇ ਉਹਨਾਂ ਦੇ, ਕਿਉਂਕਿ ਉਧਰ ਮਿਸਤਰੀ ਮੁਸਤਰੀ ਹਟ ਗਏ ਨੇ, ਬਿਜਲੀ ਵਾਲੇ ਤਾਂ ਰਹਿ ਗਏ ਇੱਕ ਦਿਨ ਦਾ ਕੰਮ। ਤੇ ਭਾਈ ਦਾ ਫੋਨ ਆਇਆ, ਕਹਿੰਦੇ ਵੀ ਆ ਜਾ ਸਫਾਈ ਕਰੀਏ, ਵੀ ਥੱਲੇ ਨਾ ਸਫਾਈ ਹੋਣ ਵਾਲੀ, ਫਰਸ਼ ਫੁਰਸ਼ ਧੋਣ ਵਾਲਾ, ਤੁਹਾਨੂੰ ਦੱਸਿਆ ਸੀਗਾ ਪਿਛਲੇ ਵਲੌਗ ਦੇ ਵਿੱਚ। ਤੇ ਉਹ ਡੇ ਨੇ ਸੱਦਣ। ਜਦੋਂ ਮੈਂ ਘਰੋਂ ਤੁਰ ਪਿਆ ਤਾਂ ਮੁੜ ਕੇ ਮੈਨੂੰ ਫੋਨ ਕਰਨ ਡਈ, ਇਹ ਡੱਬੀ ਤੀਲਾਂ ਵਾਲੀ ਲਈ ਆਈ। ਮੈਂ ਹੁਣ ਇੱਥੋਂ ਲੈਂਦੇ ਰਹੋ ਕਿਤੇ ਨਾ ਕਿਤੇ ਦੁਕਾਨ, ਮੈਂ ਉੱਥੇ ਹੈਗੀ, ਮੈਂ ਉੱਥੋਂ ਲੈ ਲਿਓ। ਮੈਂ ਹੁਣ ਮੈਂ ਘਰੋਂ ਚੱਲ ਕੇ ਆ ਗਿਆ ਵਾਂ ਤੇ ਹੁਣ ਰਸਤੇ 'ਚ ਖੜਾ ਆ। ਪਹੁੰਚ ਗਏ ਆ। ਆ ਮਾਲ ਪਾਇਆ, ਪਾਣੀ ਵੇਖ ਲਈ ਜਾਂਦਾ ਆ, ਪਾਣੀ ਖਲੋਤਾ ਆ। ਕੋਈ ਨਹੀਂ ਹਾਲ ਕੀ ਕਰੂਗਾ ਬੰਦਾ। ਹਾਂਜੀ ਲੱਗੇ ਜੇ। Very good, very good, ਵਧੀਆ ਵਧੀਆ ਜੀ। ਸਤਿ ਸ਼੍ਰੀ ਅਕਾਲ। ਅੱਜ ਲੇਬਰ ਆਪੇ ਹੋਣ ਡਈ ਹੈ?
ਆਪਣੇ ਘਰ ਦੀ ਆਪੇ ਪਤਾ ਲੱਗਣ ਡਿਆ।
ਨਹੀਂ, ਵਧੀਆ ਵਧੀਆ। ਲੈ ਮੈਂ ਨਾਲ ਕਰਾਉਣਾ। ਉਹ ਹੋਰ ਮਾਲ ਹੀ ਨਹੀਂ ਮੈਂ ਲਿਆਂਦਾ, ਮੈਂ ਹੁਣ ਨਾਸਾਂ ਨੂੰ ਕੀ ਬੰਨੂਗਾ। ਚਲ ਕੋਈ ਨਹੀਂ।
ਹਾਂ, ਦੀਪ ਨੂੰ ਸੱਦਿਆ ਝਾੜੂ ਲਾਉਣ ਵਾਸਤੇ, ਪਹਿਲਾਂ ਮੈਂ ਲਾਉਣ ਡਈ ਸੀ।
ਚੱਲ ਇਹਦਾ ਇਹ ਨਾ ਅਸਰ ਕਰਾ ਕੇ ਗਿਆ
ਹੁਣ ਇਹਦਾ ਕੰਮ ਹੈ। ਸਾਰੇ ਲਾਉਣਾ ਹੁਣ ਝਾੜੂ ਜਿੰਨਾ ਵੀ ਸਾਰੇ ਕਮਰਿਆਂ 'ਚ।
ਹੈ। ਪੈਰ ਲਾਓ ਫਟਾ ਫਟਾ ਕੱਢ ਦੇ ਪੈਰ ਲਾਓ। ਤੈਨੂੰ ਕਿਹਾ ਕੇਲੇ ਚੁੱਕ ਤੇ ਚੁੱਕੇ ਨਹੀਂ।
ਰੱਖ ਦੇ ਇੱਥੇ, ਇੱਥੇ ਰੱਖ ਦਿੱਤੀ।
ਆਹ
ਕਿਹੜਾ ਇਹ?
ਏਸੀ ਏਸੀ ਕੀ ਹੈ?
ਏਸੀ। ਏਸੀ ਨਹੀਂ, ਇਹ ਉਹ ਦੂਜੇ ਸਿੰਕ ਆ।
ਅੱਛਾ ਅੱਛਾ, ਕਿਹੜੇ ਗੁੱਡੇ ਆ?
ਨਹੀਂ, ਦੂਜਾ ਦੂਜੇ ਜਿਹੜੇ ਉਹ ਚ ਕਿਚਨ ਚ ਲਾਉਣ ਵਾਲੇ।
ਹਾਂ, ਆਹ ਨਾ ਤੋੜਦੇ ਲੋਹੇ ਚ ਵੇਚਾਂਗੇ।
ਇਹਦਾ ਲਵਾਂਗੇ ਉਹ ਜਿਹੜਾ ਮਿਲਦਾ ਵਾ ਮਾਈ ਦਾ ਝਾਟਾ ਕਿ ਕੀ ਕਹਿੰਦੇ।
ਉਹ ਜਿੰਨਾ ਚੁੱਕੀ ਮੇਰੇ ਅੱਗੇ ਲੋਹੇ ਆਹ ਚੁੱਕ ਦੇ।
ਕਰਦੇ ਕਰਦੇ ਸਫਾਈ। ਇੱਧਰ ਇੱਧਰ ਇਹ ਲੱਗੇ ਨੇ, ਇਹ ਮਿੱਟੀ ਚੁੱਕਣ ਡੇ ਮਲਬਾ। ਜੀਜਾ ਸਾਲਾ ਲੱਗੇ ਦੋਵੇਂ। ਕਰਦੋ ਕਰਦੋ ਕੰਮ। ਲੈ ਮੰਮੀ ਵੀ ਆਈ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਹਾਂ।
ਹੈਂ?
ਸਤਿ ਸ਼੍ਰੀ ਅਕਾਲ।
ਇਹ ਚੰਗੀ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਹਮ ਤੇ ਡੈਡੀ ਜੀ ਵੀ ਆਏ, ਚਾਹ ਲੈ ਕੇ ਆਏ ਨਾਲ ਮੰਮੀ।
ਯਾਰ ਇਹ ਭੁੱਖ ਜੀ ਨਿਕਲ ਰਹੀ ਹੈ ਯਾਰ।
ਹਾਏ ਹਾਏ,
ਥੋੜੇ ਧਿਆਨ ਨਾਲ ਯਾਰ, ਥੱਲੇ ਤੇ ਵੇਖ ਯਾਰ, ਲੱਗਾ ਤਾਂ ਨਹੀਂ?
ਤੂੰ ਤਾਂ ਟੰਗਿਆ ਉਸ ਮਾਨੇ।
ਉਹ ਤਾਂ ਟੰਗਿਆ ਵਾ ਯਾਰ, ਨਹੀਂ ਰੱਖਿਆ ਹੀ ਇਹ।
ਧਿਆਨ ਨਾਲ, ਧਿਆਨ ਨਾਲ।
ਮੈਂ ਕਿਹਾ ਡੈਡੀ ਨੂੰ
ਚਾਹ ਤੇ ਨਾਲ ਵੇਸਣ ਨਹੀਂ ਆਇਆ।
ਬੇਸਨ ਥੱਲੇ ਪੈ ਗਿਆ।
ਲੈ ਮਟਰ ਕਹੇ ਨਾਲ ਵੇਸਣ ਕਿਹਾ, ਕੋਈ ਚੀਜ਼ ਨਹੀਂ ਲਿਆਂਦੀ।
ਅੜਾ ਮੰਮੀ ਲੋਹੇ ਦੀਆਂ ਭੁੱਖਾਂ ਜਿਹੀਆਂ ਰੱਖ ਉੱਥੇ।
ਉਧਰ ਦੀਪ ਡਿਆ ਸਫਾਈ ਕਰਨ।
ਆਹ ਪੈਪ ਤੇ ਵੱਢਣਾ ਸੀਗੀ ਯਾਰ, ਪੁੱਛ ਕੇ ਆ ਗਿਆ ਮਾੜਾ ਜਿਹਾ, ਇਹਨੂੰ ਵੱਢਣਾ ਸੀਗੀ।
ਕਿੰਨੂੰ
ਆਹ ਜਿਹੜਾ ਮੈਂ ਆਹ ਗੰਦ ਜਿਹਾ ਇਹਦੇ ਵਿੱਚ ਨਿਕਲ ਜਾ ਯਾਰ ਸਿੱਧਾ ਹੀ ਕੰਮ।
ਇਹ ਥੋੜਾ ਵੱਢਣਾ, ਇੱਧਰ ਮੰਮੀ ਖਲੋਤੀ। ਫੋਰਮੈਨ ਸਾਹਿਬ। ਕਰਦੋ ਕਰਦੋ ਸਫਾਈਆਂ।
ਮੇਰੇ ਕੋਲ ਨਿਕਲਦਾ ਹੀ ਨਹੀਂ, ਜੰਮੀ ਬੜੀ ਹੈ ਤੇ
ਸਫਾਈਆਂ ਕੀਤੀਆਂ ਕੰਮ ਆਉਣਗੀਆਂ।
ਜੰਮੀ ਬੜੀ ਰੇਤ ਤੇ।
ਹਾਂ,
ਜਿਹੜੇ ਫਰਸ਼ ਪਹਿਲਾਂ ਪਾ ਲੈਣਾ, ਬਹੁਤ ਵੱਡੀ ਗਲਤੀ ਕਰ ਲਈ ਹੈ।
ਰੇਤ ਬੜੀ ਨਾ।
ਉਹ
ਮੰਮੀ ਕਹਿੰਦੇ ਚੱਲ ਮੈਂ ਵੀ ਝਾੜੂ ਫੇਰ ਦਿੰਨੀ ਆਂ।
ਇਹ ਘੱਟੋ ਘੱਟ ਨਹੀਂ ਦਸ ਬਾਰਾਂ ਵਾਲੇ ਫਰਸ਼ ਧੋਤਾ ਕਰਨਾ, ਫੇਰ ਉਹ ਨਿਕਲਣਾ।
ਹੋਰ ਸਹੀ ਗੱਲ, ਜਿੰਨੇ ਜਾਣੇ ਓਨੇ ਥੋੜੇ, ਜਿੰਨੇ ਜਾਣੇ।
ਫੇਰ ਨਿਕਲਣਾ।
ਆ ਪੈਪ ਚੁੱਕ ਸੰਦੀਪ, ਉਹ ਕਿਰਨ ਹੇਠਾਂ ਪਈ ਜਾਂਦਾ ਇਸ ਤਰ੍ਹਾਂ। ਆ ਪੈਪ ਚੁੱਕ ਬਾਊ।
ਮੈਂ ਨੀ ਚੁੱਕਣਾ,
ਨਾ ਚੁੱਕੋ, ਨਹੀਂ ਚੁੱਕਣਾ, ਅਸੀਂ ਚੱਲੇ।
ਮੈਂ ਪੈਰ ਤਿਲਕ ਜਾਣਾ ਵਾ।
ਕੀ ਪਤਾ ਯਾਰ।
ਹਾਂ, ਬਹੁਤ ਜੰਮੀ ਰੇਤ, ਬੱਲੇ ਬੱਲੇ।
ਰੇਤ ਬੜੀ ਜੰਮੀ ਹੈ ਤੇ ਹੋਰ ਤੇ ਕੋਈ ਗੱਲ ਨੀ।
ਗਿੱਠ ਗਿੱਠ ਜੰਮੀ ਪੂਰੀ।
ਬਹੁਤ ਜ਼ਿਆਦਾ। ਵਿਚਾਰਾ ਆਇਆ, ਫੋਨ ਕੀਤਾ ਤੇ ਉਸੇ ਵੇਲੇ ਵਿਚਾਰਾ ਆ ਗਿਆ।
ਚਲੋ ਕੋਈ ਨਹੀਂ, ਇਹ ਰਾਤੀ ਕਰਾਇਆ ਨਹੀਂ ਪੂਰਾ ਨਹੀਂ ਵੀ।
ਸਹੀ ਗੱਲ। ਮੰਮੀ ਡੈਡੀ ਵੀ ਪਹੁੰਚ ਗਏ ਨਾਲ ਹੀ। ਇਹ ਕੀ ਕਰੀ ਜਾਂਦੇ ਆ? ਰੇਤ ਇੱਥੇ ਫੇਰ ਖਿੱਲਰ ਜਾਣੀ ਆ। ਨਾ ਕਰੋ, ਬਾਹਰ ਛੱਡ ਆਓ।
ਚੁੱਕਣਾ ਕਿੱਦਾਂ, ਭਾਰਾ ਬੜਾ ਵਾ। ਮੈਂ ਕਿੱਦਾਂ?
ਮੈਂ ਚਕਾ ਦਿੰਦੀ।
ਹੈਂ?
ਮੈਂ ਚਕਾਵਾਂ?
ਹਾਂ।
ਨਹੀਂ ਵੇਖੀ ਉਹਦੀ ਵੀਡੀਓ ਕਿ ਨਹੀਂ? ਕੀ ਹਾਲ ਚਾਲ ਦੋਸਤੋ, ਮੈਂ ਤੁਹਾਡਾ ਮਸਤ ਬਣਾ ਦੇਣਗੇ ਬੀਬਾ। ਸੋਨੂੰ ਸੀਤ ਵਾਲੇ ਦੀ ਗੱਲ ਚੱਲ ਰਹੀ ਹੈ। ਹੈਂ, ਅਸਲ ਵਿੱਚ ਨਾ ਲੈਵਲ ਜ਼ੀਰੋ ਰਖਾਇਆ ਵਾ ਨਾ, ਤੇ ਪਾਣੀ ਕਿਸੇ ਬੰਨੇ ਵੀ ਨਹੀਂ ਜਾਂਦਾ। ਉਹ ਕਮਰਿਆਂ ਦੇ ਵਿੱਚ ਹਲਕਾ ਹਲਕਾ ਖਲੋਤਾ, ਸਾਰੇ ਹੀ ਖਲੋਤਾ ਹੈ, ਕਿਉਂਕਿ ਲੈਵਲ ਹੀ ਜ਼ੀਰੋ ਆ। ਤੇ ਇਹਦਾ ਪਾਣੀ ਇੱਥੇ ਖਲੋਤਾ ਵਾ, ਉਹਦਾ ਪਾਣੀ ਉਧਰ ਖਲੋਤਾ, ਉਹਦਾ ਉਧਰ ਖਲੋਤਾ, ਢਲਾਨ ਨਹੀਂ ਨਾ ਰੱਖੀ। ਸਾਢੇ ਸੱਤ ਹੋ ਗਏ ਤੇ ਹੁਣ ਫ੍ਰੀ ਹੋਏ ਆ। ਜਿਵੇਂ ਜੇ ਅੱਧਾ ਘੰਟਾ ਲੱਗ ਜਾਣਾ, ਉਹ ਅੱਠ ਵੱਜ ਹੀ ਜਾਣੇ ਫ੍ਰੀ ਹੁੰਦਿਆਂ ਹੁੰਦਿਆਂ। ਤੇ ਚਾਰ ਘੰਟੇ ਹੋ ਗਏ ਮੇਰੇ ਹਿਸਾਬ ਨਾਲ, ਪਤਾ ਨਹੀਂ ਮੈਂ ਕਿੰਨੇ ਵਜੇ ਦਾ, ਤਿੰਨ ਚਾਰ ਘੰਟੇ ਤੇ ਹੋ ਹੀ ਗਏ ਨੇ ਮੈਨੂੰ ਲੱਗੇ ਨੂੰ। ਤੇ ਭਾਜੀ ਹੁਣੀ ਤੇ ਇਹ ਆਏ ਨੇ ਪਤਾ ਨਹੀਂ ਦੋ ਵਜੇ ਦੇ, ਇੱਕ ਵਜੇ ਕਿ ਦੋ ਵਜੇ ਆਏ ਇਹਦੇ ਲਾਗੇ ਚਾਗੇ। ਤੇ ਹਾਂ ਹੁਣ ਥੋੜ੍ਹਾ ਬਹੁਤ ਸਾਫ਼ ਹੋਇਆ, ਥੋੜ੍ਹਾ ਬਹੁਤ, ਜ਼ਿਆਦਾ ਨਹੀਂ ਕਹਿ ਸਕਦੇ, ਥੋੜ੍ਹਾ ਬਹੁਤ ਸਾਫ਼ ਹੋ ਗਿਆ। ਰਸੋਈ ਦੇ ਵਿੱਚ ਤੇ ਜੇ ਤਾਰਾਂ ਵਾਲਾ ਬੁਰਸ਼ ਵੱਜੂਗਾ ਨਾ, ਤੇ ਆਹ ਫਿਰ ਜਾ ਕੇ ਆਹ ਚੀਜ਼ਾਂ ਆਹ ਹੋ ਗਿਆ, ਜਿੱਦਾਂ ਵੇਖੋ ਆਹ ਇਹ ਚੀਜ਼ਾਂ ਲੱਥਣਗੀਆਂ ਫਿਰ, ਕਿਉਂਕਿ ਟਾਈਲਾਂ ਨਹੀਂ ਨਾ ਅਜੇ ਲਵਾਉਣੀਆਂ, ਪਹੁੰਚ ਨਹੀਂ ਪੈਂਦੀ ਵਿਚਾਰਿਆਂ ਦੀ। ਆਹ ਵੇਖੋ ਜੀ ਬੋਰਡ ਰਹਿਣ ਦਿੱਤੇ ਆ, ਬਸ ਆਹ ਲੱਗ ਗਿਆ ਬੋਰਡ, ਜਿੱਦਾਂ ਆਹ ਵੀ ਰਹਿਣ ਦਿੱਤਾ ਅਜੇ, ਅਜੇ ਉਹ ਵੀ ਰਹਿਣ ਦਿੱਤਾ ਵਾ। ਆਹ ਵੇਖੋ ਆਹ ਵੀ ਰਹਿਣ ਦਿੱਤਾ ਆ। ਬਸ ਮੇਨ ਮੇਨ ਲਵਾ ਲਏ ਆ ਵੇਖੋ ਦੋ ਚਾਰ ਜਿਹੜੇ ਜ਼ਰੂਰੀ ਜ਼ਰੂਰੀ ਆ, ਲਾਈਟਾਂ ਲਵਾਤੀਆਂ, ਟਿਊਬਾਂ, ਬਸ ਸਹੀ ਆ ਇਹ, ਠੀਕ ਹੈ, ਚੱਲੀ ਜਾਂਦਾ ਅਜੇ। ਮੀਟਰ ਮੂਟਰ ਚੱਲ ਗਏ ਆ, ਮੇਨ ਦਰਵਾਜ਼ਾ ਲਾਉਣਾ ਆ, ਆਹ ਉੱਪਰ ਲਾਉਣਾ, ਉੱਥੇ ਗ੍ਰਿਲ ਲਵਾ ਦੇਣੀ ਆ ਸਾਰੇ, ਉੱਥੇ ਗ੍ਰਿਲ ਉੱ- ਕੋਠੇ 'ਤੇ ਗ੍ਰਿਲ ਲਵਾ ਦੇਣੀ ਆ, ਇੱਦਾਂ ਕਰਕੇ ਦਰਵਾਜ਼ੇ ਦਰੂਜੇ ਲਾ ਦੇਣੇ ਕੋਠੇ 'ਤੇ। ਚਲੋ ਬਸ ਕਰੋ, ਬਹੁਤ ਹੋ ਗਿਆ ਯਾਰ, ਬੜੇ ਚਿਰ ਦੇ ਲੱਗੇ ਜੀ, ਬਸ ਕਰੋ। ਤੁਸੀਂ ਤੇ ਇਹਦਾ ਭੂੰਡ ਮਾਰਨ ਦੇ ਨਹੀਂ, ਇੱਦਾਂ ਭਾਰੀ ਫੜੀ ਹੈਂ। ਉਹ ਦਰਵਾਜ਼ਾ ਨਾ ਭੇ ਅੰਦਰ ਸਾਰੀ ਰੇਤ ਆਣੀ ਫੇਰ ਹੁਣ, ਬਸ ਕਰ ਗਣ।
ਬੰਦ ਕਰ ਦੇ ਮੋਟਰ।
ਹਾਂ ਲੈ ਵੀ ਆਪਣੀਆਂ ਹੁਣ ਹੋ ਗਈਆਂ ਤਿਆਰੀਆਂ ਤੇ ਆਪਾਂ ਹੁਣ ਚੱਲੇ ਆ। ਚੱਲ ਠੀਕ ਹੈ, ਚੰਗਾ, ਓਕੇ, ਬਾਏ ਬਾਏ।
ਠੀਕ ਆ, Bye bye, Tata.
ਮੁਬਾਰਕਾਂ ਤੁਹਾਨੂੰ, ਅੱਜ ਤੁਹਾਡਾ ਘਰ ਕੰਪਲੀਟ ਹੋ ਗਿਆ।
ਤੁਹਾਨੂੰ ਵੀ, ਤੁਹਾਨੂੰ ਵੀ ਜ਼ਿਆਦਾ ਜ਼ਿਆਦਾ ਕਿ।
ਹੁਣ ਚੱਲੇ ਆਪਾਂ ਘਰੇ ਤੇ ਦੀਦੀ ਹੁਣਾਂ ਨੇ ਆਪਣੇ ਘਰੇ ਉੱਧਰ ਚਲੇ ਜਾਣਾ ਤੇ ਮੈਂ ਚੱਲਿਆ ਹੁਣ ਘਰੇ। ਕਿੰਨਾ ਟਾਈਮ ਹੋ ਗਿਆ? ਅੱਠ ਵੱਜ ਹੀ ਗਏ, ਤੁਹਾਨੂੰ ਦੱਸਿਆ ਨਾ ਅੱਠ ਵੱਜਣੇ, ਉਹ ਕੰਮ ਹੋਇਆ, ਅੱਠ ਵੱਜ ਗਏ ਆ। ਸੰਦੀਪ ਵੀ ਵੇਟ ਕਰਦੀ ਹੋਣੀ ਹੁਣ। ਡੈਡੀ ਮੰਮੀ ਹੋਣੀ ਤੇ ਚਲ ਗਏ, ਉਹਨਾਂ ਨੂੰ ਹੋ ਹੀ ਗਿਆ ਘੰਟਾ ਗਿਆ ਨੂੰ, ਤੇ ਮੈਂ ਵੀ ਚੱਲਿਆ ਹੁਣ ਬਸ। ਆਹ ਕੱਢ ਲਏ, ਧੋਣ ਵਾਲਾ ਖੜਿਆ ਸੀ, ਇਹਦੇ ਨਾਲ ਗੱਲ ਹੀ ਨਹੀਂ ਬਣੀ। ਡੈਡੀ ਜੀ ਉਹ ਹੁਣ ਥੋੜਾ ਸਹੀ ਚੱਲਣਾ ਜੇ ਨੈਟ ਕਿ ਨਹੀਂ?
ਸਹੀ ਹੈ।
ਉਦੋਂ ਦਾ ਤਾਂ ਨਹੀਂ ਅੜਿਆ?
ਨਹੀਂ, ਅਜੇ ਉਹ ਝੜ ਗਏ, ਅੜ ਗਏ।
ਉਹ ਸੈਟਿੰਗ ਸੈਟਿੰਗ ਜੀ ਕੀਤੀ ਉਹਦੇ ਵਿੱਚੋਂ। ਉਹ ਲੈ ਨਾ ਲਿਆ ਤੇ ਉਹੀ ਕੰਮ ਹੋ ਗਿਆ ਫਿਰ। ਨਹੀਂ ਸਹੀ ਹੋ ਗਿਆ ਮਾੜਾ ਜਿਹਾ ਹੀ, ਮੁਸ਼ਕਲ ਨਹੀਂ। ਮੈਂ ਨਾ ਹਰਗੁਣ ਨੂੰ ਆਖਿਆ ਮੇਰਾ ਮੋਬਾਈਲ ਉੱਧਰ ਚਾਰਜ ਲੱਗਾ, ਮੈਂ ਕਿਹਾ ਜਾ ਹਰਗੁਣ ਮੇਰਾ ਮੋਬਾਈਲ ਲੈ ਕੇ ਆ, ਤੇ ਮੇਰਾ ਮੋਬਾਈਲ ਲੈ ਕੇ ਆਈ ਮੇਰੀ ਧੀ, ਬੜੀ ਬੀਬੀ ਆਖੇ ਲੱਗ ਜਾਂਦੀ ਵਿਚਾਰੀ ਕੋਈ ਵੀ ਜਿਵੇਂ ਆ ਕਾਕਾ ਤੇ ਤੂੰ ਆ ਮੇਰਾ, ਹੈ ਕਾਕਾ ਤੇ ਤੂੰ ਆ ਮੇਰਾ।
ਆ ਕਾਕਾ ਹੀ ਕਾਕਾ ਸੋਹਣਾ।
ਕਿੱਥੇ ਕਾਕਾ? ਕਾਕਾ ਕਿੱਥੇ ਕਿੱਥੇ ਆ? ਅੱਛਾ ਚੱਲ ਜੀਂਦੀ ਰਵੇ ਵਿਚਾਰੀ, ਮਹਾਰਾਜ ਤੇਰੀ ਲੰਮੀ ਉਮਰ ਕਰੇ। ਧੀ ਰਾਣੀਏ, ਧੀ ਰਾਣੀਏ। ਕੀ ਆਂਦੀ, ਕੀ ਆਂਦੀ ਆ? ਅੱਧੀ ਰਾਤ ਆ, ਬਾਹਰ ਜਾਣਾ ਇੱਥੇ। ਚਲੋ ਸੋਵੋ, ਨੀਨੀ ਕਰੋ।
ਚਲੋ ਨੀ ਨੀ ਕਰੋ।
ਕਮੈਂਟ ਕਰਕੇ ਦੱਸਿਓ ਕਿੰਨੇ ਕਿੰਨੇ ਧੋਨੀ ਦੇ ਤਿੰਨ ਛੱਕੇ ਵੇਖੇ ਲਗਾਤਾਰ ਜਿਹੜੇ ਮਾਰੇ ਸੀ ਧੋਨੀ ਨੇ। ਗੇਂਦਾਂ ਹੀ ਚਾਰ ਖੇਡੀਆਂ ਸਾਰੀਆਂ, ਚੌਂ ਬਾਲਾਂ 'ਚ ਵੀਹ ਸਕੋਰ ਮਾਰੇ। ਹਾਰਦਿਕ ਪਾਂਡਿਆ ਨੇ ਚੰਗਾ ਨਿੱਘ ਦਿੱਤਾ ਸੀ। ਆਪਾਂ ਨੂੰ ਵੈਸੇ ਆਪਣਾ ਰੋਹਿਤ ਸ਼ਰਮਾ ਵਧੀਆ ਲੱਗਦਾ ਸੀ। ਜਦੋਂ ਦਾ ਹਾਰਦਿਕ ਪਾਂਡਿਆ ਨੂੰ ਮਤਲਬ ਕੈਪਟਨ ਬਣਾ ਦਿੱਤਾ ਨਾ, ਫਿਰ ਉਹ ਕੰਮ ਖਤਮ ਹੋ ਗਿਆ। ਹਾਰਦਿਕ ਪਾਂਡਿਆ ਨਹੀਂ ਸਹੀ ਲੱਗਦਾ ਯਾਰ, ਕਿਉਂਕਿ ਉਹਨੇ ਰੋਹਿਤ ਸ਼ਰਮਾ ਨੂੰ ਇੱਕ ਮੈਚ ਵਿੱਚ ਕਿਹਾ ਸੀ ਤੂੰ ਚੱਲ ਪਿੱਛੇ, ਤੇ ਉਦੋਂ ਦਾ ਫਿਰ ਮਨੋਂ ਜਿਹਾ ਲੱਥ ਗਿਆ ਹੋਇਆ। ਵੈਸੇ ਰੋਹਿਤ ਸ਼ਰਮਾ ਦੇ ਲਈ ਪਿਆਰ ਆ ਬਹੁਤ ਜ਼ਿਆਦਾ ਹੁਣ, ਪਰ ਇਸ ਟਾਈਮ ਉਹ ਕਪਤਾਨ ਹਾਰਦਿਕ ਪਾਂਡਿਆ, ਫਿਰ ਕਹੀਦਾ ਵੀ ਟੀਮ ਹਾਰ ਜੇ ਮੁੰਬਈ। ਤੇ ਚੇਨਈ ਸੁਪਰ ਕਿੰਗ ਧੋਨੀ ਘੈਂਟ ਜਿੰਦਾਬਾਦ। ਧੋਨੀ ਦੀ ਟੀਮ ਤੇ ਪੰਜਾਬ ਨੂੰ ਸਪੋਰਟ ਕਰਦਾ ਮੈਂ ਬਸ, ਹੋਰ ਨਹੀਂ ਕਿਸੇ ਨੂੰ। ਰੋਹਿਤ ਸ਼ਰਮਾ ਨੇ ਵੀ ਚੰਗੇ ਚਿੱਬ ਕੱਢੇ ਹੀ ਫੜ ਕੇ, ਬਹੁਤ ਕੱਢਣ ਦੇ। ਮੁੰਬਈ ਨੇ ਜਿੱਤ ਜਾਣਾ ਲੱਗਦਾ। ਅੱਜ ਤੇ ਜ਼ੁਕਾਮ ਨੇ ਵੀ ਬਹੁਤ ਮੱਤ ਮਾਰੀ ਆ। ਤੇ ਮੈਂ ਆਇਆ ਰਸੋਈ ਦੇ ਵਿੱਚ ਕੁਝ ਖਾਣ ਪੀਣ, ਮੈਂ ਕਿਹਾ ਖਿਚੜੀ ਬਣ ਗਈ ਕਿ ਨਹੀਂ? ਮੰਮੀ ਨੇ ਬਣਾਈ ਸੀਗੀ, ਬਣ ਗਈ ਆ। ਆ ਬਣੀ ਪਈ ਕਿਵੇਂ ਦੀ ਹੋ ਜਾਂਦੀ ਉੱਪਰੋਂ ਉੱਪਰੋਂ ਰੈੱਡ ਰੈੱਡ ਜੀ, ਪਤਾ ਨਹੀਂ ਕਿਉਂ ਹੋ ਜਾਂਦੀ ਆ। ਮੁੰਬਈ ਦੇ ਦੋ ਪਲੇਅਰ ਆਊਟ ਹੋ ਗਏ, ਸੂਰਿਆ ਕੁਮਾਰ ਤੇ ਇੱਕ ਪਤਾ ਨਹੀਂ ਕੀ ਨਾਂ ਸੀ, ਮੈਨੂੰ ਨਾਂ ਚੇਤਾ ਭੁੱਲ ਗਿਆ। ਓਪਨਿੰਗ ਦਾ ਪਲੇਅਰ ਹੀ, ਹੁਣ ਨਾਮ ਨਹੀਂ ਯਾਦ ਆਉਣ ਡਿਆ। ਉਹਦਾ ਨਾਂ ਹੈਗਾ ਆ ਇਸ਼ਾਂਤ ਕਿਸ਼ਨ, ਉਹ ਵੀ ਆਊਟ ਹੋ ਗਿਆ। ਦੋ ਹੋ ਗਏ ਆਊਟ ਇਸੇ ਓਵਰ 'ਚ ਹੋਏ ਦੋ ਆਊਟ ਹੋਏ। ਆ ਮੰਮੀ ਨੇ ਛੱਜ ਲਿਆਂਦਾ ਨਿੱਕਾ ਜਿਹਾ ਚੌਲ ਛੱਟਣ ਵਾਸਤੇ। ਮੰਮੀ ਕਹਿੰਦੇ ਹੋਣਗੇ, ਕਹਿੰਦੇ ਲਿਆ ਦੇ ਲਿਆ ਦੇ ਮੈਨੂੰ, ਤੇ ਮੈਨੂੰ ਹੁਣ ਇਹ ਨਹੀਂ ਪਤਾ ਕਿੱਥੋਂ ਮਿਲਦਾ ਮੁਲਦਾ। ਚਲ ਚੰਗਾ ਆ, ਮੰਮੀ ਆਪੇ ਲੈ ਆਈ ਜਾ ਕੇ ਸੋਹਣਾ। ਤੇ ਕੱਲ੍ਹ ਆਪਾਂ ਜਾਣਾ ਹੈ ਜਲੰਧਰ, ਮੈਂ ਤੇ ਲਵਲੀ ਨੇ, ਜਿਹਦਾ ਰਿਸ਼ਤਾ ਕਰਵਾਇਆ ਇੱਧਰ ਰਾਜੂ ਹੋਣਾ ਨਾ, ਤੇ ਰਾਜੂ ਨੇ ਜਾਣਾ, ਮੈਂ ਜਾਣਾ ਤੇ ਸੰਦੀਪ ਨੇ। ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਕੰਮ ਆ, ਉਹ ਵੀ ਤੁਹਾਨੂੰ ਜਲਦੀ ਦੱਸਾਂਗੇ ਆਪਾਂ ਵੀ ਆਪਾਂ ਕਿਉਂ ਜਾਣਾ ਆ। ਤੁਹਾਨੂੰ ਅਗਲੇ ਵਲੋਗ ਦੇ ਵਿੱਚ ਦੇਖਣ ਨੂੰ ਮਿਲ ਜੂਗਾ, ਪਤਾ ਲੱਗ ਜੂਗਾ ਵੀ। ਰੱਬ ਸਬੱਬੀ ਮੈਂ ਬਾਹਰ ਆਇਆ ਹੀ ਹਾਂ, ਪਤਾ ਨਹੀਂ ਮਨ ਮੇਰੀ ਪਈ, ਮੈਂ ਕਿਹਾ ਚੱਲ ਵੇਖਦਾ ਸਨਰੂਫ ਤਾਂ ਨਹੀਂ ਉੱਪਰ। ਮੈਂ ਕਿਹਾ ਬਾਰਿਸ਼ ਹੋਣੀ ਤੇ ਗੱਡੀ ਅਨਲੌਕ ਆ ਵੀ, ਆਹ ਸ਼ੀਸ਼ੇ ਬਾਹਰ ਨੂੰ ਖੁੱਲ੍ਹੇ ਪਏ ਗੱਡੀ ਦੇ, ਜਦੋਂ ਲੌਕ ਹੋਏ ਫਿਰ ਇਹ ਅੰਦਰ ਨੂੰ ਫੋਲਡ ਹੁੰਦੇ ਆ। ਚਾਬੀ ਵੀ ਲੱਗਦਾ ਵਿੱਚ ਹੀ ਹੋਣੀ ਗੱਡੀ ਦੇ, ਮੈਨੂੰ ਲੱਗਦੀ ਗੱਲ ਜਿੱਥੋਂ ਤੱਕ ਆਈਡੀਆ। ਨਹੀਂ ਯਾਰ, ਚਾਬੀ ਲੱਭਣ ਨਹੀਂ ਡਈ ਹੁਣ। ਚਾਬੀ ਪਤਾ ਨਹੀਂ ਕਿੱਥੇ ਸੀ ਗੱਡੀ ਦੀ, ਜਾਂ ਇੱਥੇ ਰੱਖਦਾ ਹੁੰਦਾ ਮੈਂ ਤੇ ਜਾਂ ਇੱਥੇ ਰੱਖਦਾ, ਇੱਥੇ ਹੈ ਹੀ ਨਹੀਂ। ਉਧਰ ਨਹੀਂ ਹੈਗੀ ਯਾਰ ਚਾਬੀ, ਇੱਧਰ ਹੀ ਹੈ ਕਿਤੇ ਯਾਰ। ਉਧਰ ਮੈਂ ਸਾਰੇ ਫੋਲ ਲਈ, ਹੈ ਹੀ ਨਹੀਂ ਕਿਤੇ ਚਾਬੀ ਗੱਡੀ ਦੀ। ਹਾਂ ਪਈ ਹੈ ਚਾਬੀ, ਮੈਂ ਲੱਭੀ ਜਾਣ ਡਿਆ ਗੱਡੀ ਦੀ ਪਾਲਿਸ਼ ਤੇ ਬਟੂਆ ਮੇਰਾ। ਲੱਗਦਾ ਮੁੰਬਈ ਨੇ ਜਿੱਤ ਜਾਣਾ ਆ ਤੇ ਮੈਂ ਤਾਂ ਲੱਗਾ ਸੌਣ। ਤੁਸੀਂ ਸਾਰੇ ਜਣੇ ਦੱਸ ਦਿਓ ਕਿਹੜੀ ਟੀਮ ਜਿੱਤੀ ਆ ਤੇ ਕਿਹੜੀ ਹਾਰੀ ਆ। ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਲੈ ਵੀ ਚੇਨਈ ਦੀ ਵਾਪਸੀ ਹੋ ਹੀ ਗਈ ਆ, ਹੈ ਬਣ ਗਈ ਗੱਲ। ਹਾਰਦਿਕ ਪਾਂਡਿਆ ਵੀ ਆਊਟ ਹੋ ਗਏ।